ਜੀ ਸੱਜਣੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਮੇਰਾ ਭਰਾ, ਠੀਕ ਠਾਕ ਹੋ? ਉਹ ਹਾਂਜੀ ਵੀ ਦਰਸ਼ਕ ਵੀਰੋ, ਅੱਜ ਆਪਾਂ ਆਪਣੇ ਸੱਜਣ ਦੇ ਕੋਲ ਆਏ ਆ ਤੇ ਇੱਕ ਵੱਡਾ ਜੋੜਾ ਲੈ ਕੇ ਚੱਲੇ ਬਾਈ ਜੀ, ਜਿਹਨੂੰ ਕਹਿੰਦੇ ਨਾ ਫੁੱਲ ਗਾਰੰਟੀ ਵਾਲਾ। ਸੱਜਣੋ, ਜੋੜੀ ਦੇ ਬੱਚੇ ਮੇਰਾ ਭਰਾ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ, ਤੁਹਾਡੀ ਆਪਦੀ ਸਾਂਭ ਹੋਣੀ ਚਾਹੀਦੀ ਮੇਰਾ ਭਰਾ। ਸੱਜਣੋ, ਨਿੱਕੇ ਤੋਂ ਨਿੱਕੇ ਪਿੰਡਾਂ ਦੇ ਮੇਰਾ ਵੀਰ ਬੱਚੇ ਇਹਨਾਂ ਦੇ ਛੱਡ ਦੋ, ਜਾਣਗੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਆ ਮੇਰਾ ਭਰਾ। ਸਿੰਗਲ ਹੀ ਜੋੜਾ ਲੈ ਕੇ ਚੱਲੇ ਪਰ ਸੱਜਣੋ ਇੱਕ ਜੋੜਾ, ਠੀਕ ਆ ਜੀ, 10 ਕਬੂਤਰਾਂ ਦੇ ਬਰਾਬਰ ਆ ਮੇਰਾ ਭਰਾ। ਆ ਚੈੱਕ ਕਰ ਲਓ ਜੀ, ਵੱਡਾ ਕਬੂਤਰ ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਆ ਜੀ। ਲੁਹਾਰੇ ਬਾਜੀ ਹੋਈ ਸੀਗੀ, ਇਹਦਾ ਪਿਓ ਮੇਰਾ ਭਰਾ ਉੱਥੋਂ ਆਇਆ ਸੀਗਾ, ਨਾਮੀ ਬੰਦੇ ਦਾ ਸੀਗਾ ਕਬੂਤਰ ਉਹ। ਚਲੋ ਬੰਦੇ ਦਾ ਆਪਾਂ ਨਾਮ ਨਹੀਂ ਲੈ ਸਕਦੇ ਕਿਉਂਕਿ ਹਰ ਬੰਦੇ ਦਾ ਆਪਦਾ ਇੱਕ ਪਰਦਾ ਹੁੰਦਾ ਮੇਰਾ ਵੀਰ। ਚੈੱਕ ਕਰ ਲਓ ਸੱਜਣੋ, ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਤੇ ਮੇਰਾ ਭਰਾ ਬਾਬੇ ਗੁਰਦੇਵ ਵਾਲੇ ਕਬੂਤਰਾਂ ਵਿੱਚੋਂ ਵੱਡੀ ਕਬੂਤਰੀ, ਲਾਲ ਸਰੀ, ਕੱਚੀਆਂ ਪੀਲੀਆਂ ਅੱਖਾਂ ਦੀ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਆਹਾ ਹੁੰਦੀ ਮੇਰਾ ਭਰਾ ਅਸਲ ਬਲੱਡ ਲਾਈਨ, ਚੈੱਕ ਕਰ ਲਓ। ਲਾਲ ਚੀਨੀ, ਬਿਲਕੁਲ ਕੱਚੀਆਂ ਪੀਲੀਆਂ ਅੱਖਾਂ, ਰੱਤੇ ਟੂਸੇ, ਜਿਹਨੂੰ ਆਪਾਂ ਚਾਕਲੇਟੀ ਵੀ ਕਹਿ ਯਾਨੀ ਕਿ ਦਿੰਦੇ ਆ। ਤੇ ਆਹ ਸੱਜਣੋ ਵੱਡਾ ਕਬੂਤਰ ਰਾਜਨ ਵਾਲੇ ਕਬੂਤਰਾਂ ਵਿੱਚੋਂ, ਤੇ ਤੁਹਾਨੂੰ ਛੱਡ ਕੇ ਵਿਖਾਉਣੇ ਆ, ਜੋੜੇ ਦਾ ਮੁਕੰਮਲ ਸ਼ੌਂਕ ਕਰਾਉਣੇ ਮੇਰਾ ਭਰਾ, ਤੇ ਵੇਖਿਓ ਵੀਡੀਓ ਆਪਣੀ ਲਾਸਟ ਤੱਕ, ਠੀਕ ਹੈ ਜੀ। ਲਓ ਜੀ ਸੱਜਣੋ, ਆਹ ਮੇਰਾ ਭਰਾ ਜੋੜੇ ਦੀ ਚੈੱਕ ਕਰ ਲਓ ਕੁਆਲਿਟੀ। ਦੇਖੋ ਜੀ ਜੋੜਾ ਮੇਰਾ ਭਰਾ ਪੂਰੇ ਸੱਜਣੋ, ਜਿਹਨੂੰ ਕਹਿੰਦੇ ਆ ਨਾ ਆਪਾਂ ਬ੍ਰਹਮਾਸਤਰ, ਉਹ ਚੀਜ਼ ਆ ਮੇਰਾ ਵੀਰ। ਸੱਜਣੋ, ਬੇਸ਼ੱਕ ਆਪਾਂ ਚੀਜ਼ ਥੋੜ੍ਹੀ ਲਾਈਏ, ਪਰ ਸੱਜਣੋ ਚੀਜ਼ ਉਹੋ ਜਿਹੀ ਲਾਈ ਦੀ ਮੇਰਾ ਭਰਾ, ਜਿਹਨੂੰ ਕਹਿੰਦੇ ਨਾ ਪੂਰੀ ਘੈਂਟ ਗੱਲਬਾਤ, ਉਹ ਚੀਜ਼ ਆਪਾਂ ਲਾਈ ਦੀ ਚੈਨਲ ਦੇ ਉੱਤੇ, ਤਾਂ ਜੋ ਜਿਹੜੇ ਵੀ ਸੱਜਣ ਦੇ ਕੋਲ ਮੇਰਾ ਭਰਾ ਜਾਨਵਰ ਜਾਣ, ਅਗਲਾ ਕਹੇ ਹਾਂ ਯਾਰ ਵਾਕਈ ਭਰਾ ਦੇ ਕੋਲੋਂ ਕੋਈ ਜਾਨਵਰ ਆਏ ਸੀਗੇ। ਬਾਕੀ ਸੱਜਣੋ, ਇਸ ਜੋੜੇ ਦੇ ਤੁਹਾਨੂੰ ਮੈਂ ਬੱਚੇ ਦਾ ਵੀ ਸ਼ੌਂਕ ਕਰਾਵਾਂਗਾ। ਪੂਰੀ ਮੇਰਾ ਭਰਾ ਤਸੱਲੀ ਵਾਲਾ ਜੋੜਾ, ਫੁੱਲ ਗਾਰੰਟੀ ਵਾਲਾ ਜੋੜਾ, ਤੇ ਟਾਈਮ ਪਾਸ ਵਾਲਾ ਬੰਦਾ ਦੂਰ ਰਵੇ। ਬਿਲਕੁਲ ਸੱਜਣੋ ਜਾਇਜ਼ ਰੇਟ ਹੁੰਦਾ ਆਪਣੇ ਜੋੜਿਆਂ ਦਾ, ਬਿਲਕੁਲ ਘੱਟ ਰੇਟ ਦੇ ਵਿੱਚ ਵਧੀਆ ਕਬੂਤਰ ਤੁਸੀਂ ਆਪਣੇ ਤੋਂ ਲੈ ਸਕਦੇ ਹੋ ਮੇਰਾ ਵੀਰ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤੁਹਾਨੂੰ ਮੈਂ ਸ਼ੌਂਕ ਕਰਾਉਣਾ, ਤੇ ਬਗੈਰ ਸਕਿਪ ਕਰਨ ਤੁਸੀਂ ਆਪਣੀ ਵੀਡੀਓ ਨੂੰ ਲਾਸਟ ਤੱਕ ਵਾਚ ਕਰਿਓ। ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ, ਚੈੱਕ ਕਰੋ ਜੀ ਕਬੂਤਰ ਆਪਣੇ ਦੀ ਕੁਆਲਿਟੀ ਸੱਜਣੋ, ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ। ਜਾਨਵਰ ਦੀ ਮੇਰਾ ਭਰਾ ਹਿੱਕ ਚੈੱਕ ਕਰ ਲਓ, ਠੀਕ ਹੈ ਜੀ। ਸ਼ਕਲ ਅਕਲ ਤੁਹਾਨੂੰ ਆਪ ਹੀ ਪਤਾ ਲੱਗ ਜੂ ਬਈ ਕਬੂਤਰ ਦੇ ਵਿੱਚ ਕੀ ਗੱਲਬਾਤ ਆ। ਸੱਜਣੋ, ਬੱਚੇ ਜੋੜੀ ਦੇ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਹਿੱਕ ਚੌੜੀ, ਪਿੱਛੋਂ ਜਮਾ ਐਨ ਬੰਦ, ਪੀਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ। ਤੇ ਆਹ ਸੱਜਣੋ ਜਾਨਵਰ ਆਪਣੇ ਦਾ ਪੱਲਾ ਜੀ, ਆਹ ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਕਿੱਡੇ ਨਿੱਗਰ ਵੱਡੇ ਚੌੜੇ ਪੱਲਿਆਂ ਦਾ ਆਪਣਾ ਕਬੂਤਰ ਆ, ਕੋਈ ਗੈਪ ਨਹੀਂ ਗਾ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ ਜੀ। ਬਾਕੀ ਮੇਰਾ ਵੀਰ ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਆਪਾਂ ਕਿਤੋਂ ਫੜੀ ਨਹੀਂ, ਕੋਈ ਕੁਛ ਨਹੀਂ, ਜਮਾਂ ਸੱਜਣੋ ਪੂਛ ਤੱਕ ਕਬੂਤਰ ਆਪਣਾ ਕੰਨੀਆਂ ਰੱਖਦਾ। ਆਹ ਚੈੱਕ ਕਰ ਲਓ ਮੇਰਾ ਭਰਾ, ਜਾਨਵਰ ਆਪਣੇ ਦੇ ਛਿੰਭ ਆ ਜੀ, ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ। ਬਾਕੀ ਅਗਲਾ ਪੱਲਾ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ। ਤੇ ਆਹ ਸੱਜਣੋ ਜਾਨਵਰ ਆਪਣੇ ਦੇ ਪੈਰ ਆ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਲਾਲ ਸੁਰਖ ਪੈਰ, ਬੰਦ ਜੋੜਾਂ ਦਾ ਆਪਣਾ ਇਹ ਕਬੂਤਰ ਆ। ਤੇ ਆਹ ਸੱਜਣੋ ਸੀਗਾ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ।
ਹਾਂਜੀ ਵੀ ਦਰਸ਼ਕ ਵੀਰੋ, ਆਹ ਆਪਣੀ ਮਾਦੀ ਮੇਰਾ ਭਰਾ, ਪਹਿਲਾਂ ਤੁਸੀਂ ਇਹਦਾ ਸ਼ੌਂਕ ਕਰ ਹੀ ਲਿੱਤਾ ਆ, ਉਹਦੇ ਬਾਵਜੂਦ ਮੇਰਾ ਭਰਾ ਤੁਸੀਂ ਮੁਕੰਮਲ ਚੈੱਕ ਕਰ ਲਓ ਆਪਣੀ ਕਬੂਤਰੀ ਨੂੰ, ਠੀਕ ਹੈ ਜੀ। ਲਾਲ ਸਰੀ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਜੀ। ਅੱਖ ਦੀ ਮੇਰਾ ਭਰਾ ਕੁਆਲਿਟੀ ਤੁਸੀਂ ਪਹਿਲਾਂ ਚੈੱਕ ਕਰ ਲਈ ਸੀ, ਆ ਦੁਬਾਰਾ ਤੋਂ ਮੇਰਾ ਭਰਾ ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਬਿਲਕੁਲ ਪੀਲੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ ਆ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ, ਪੱਲੇ ਨੂੰ ਚੈੱਕ ਕਰ ਲਓ। ਦੇਖੋ ਜੀ, ਕਿੱਡੇ ਨਿੱਗਰ ਚੌੜੇ ਪੱਲਿਆਂ ਦੀ ਮਾਦੀ ਆ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਮੇਰਾ ਭਰਾ। ਬਾਕੀ ਸੱਜਣੋ ਆਹ ਮਾਦੀ ਦੇ ਪੈਰ ਆ, ਪੈਰਾਂ ਨੂੰ ਚੈੱਕ ਕਰ ਲਓ, ਬੈਠ ਵਾਲੀ ਥਾਂ ਤੇ ਲੱਪਾ, ਭੂਰੀ ਨੋਕ, ਭੂਰੀਆਂ ਨੌਂਦਰਾਂ ਦੀ ਆਪਣੀ ਇਹ ਮਾਦੀ ਆ। ਬਾਕੀ ਇਸ ਬੰਨੇ ਚੈੱਕ ਕਰ ਸਕਦੇ ਹੋ, ਨਿੱਕਾ ਜਿਹਾ ਵਜੂਦ ਆ ਸੱਜਣੋ, ਬਿਲਕੁਲ ਆਪਣੀ ਲਾਈਟ ਵੇਟ ਇਹ ਕਬੂਤਰੀ ਆ, ਠੀਕ ਹੈ। ਟੇਪਰ ਦੇ ਵਿੱਚ ਸਿਰ, ਹਲਕੇ ਜਿਹੇ ਲਾਲ ਛਿੰਭ, ਬਿਲਕੁਲ ਸੱਜਣੋ ਪਿਓਰਟੀ ਦੇ ਵਿੱਚ ਬਲੱਡ ਆ। ਤੇ ਹੁਣ ਮੈਂ ਤੁਹਾਨੂੰ ਇਸ ਜੋੜੀ ਦਾ ਬੱਚਾ ਵਿਖਾਉਣਾ, ਠੀਕ ਹੈ। ਹਾਂਜੀ ਵੀ ਦਰਸ਼ਕੋ, ਆਹ ਜੋੜੀ ਦਾ ਬੱਚਾ ਚੈੱਕ ਕਰ ਲਓ ਮੇਰਾ ਭਰਾ, ਚਿੱਟਾ ਸਫੈਦ ਜੀ, ਬਦਾਮ ਸਰਾ, ਜਮਾਂ ਪੀਲੀਆਂ ਅੱਖਾਂ ਦੇ ਵਿੱਚ ਹਲਕਾ ਜਿਹਾ ਹਰਾਪਨ ਹੈ ਜੀ, ਚੈੱਕ ਕਰ ਲਓ, ਠੀਕ ਹੈ ਜੀ। ਕੱਦ ਕਾਠ ਬੱਚੇ ਦਾ ਚੈੱਕ ਕਰ ਲਓ, ਦੇਖੋ ਜੀ ਕਿੱਡਾ ਉੱਚਾ ਲੰਮਾ, ਬਦਾਮ ਸਰਾ, ਪੀਲੀਆਂ ਅੱਖਾਂ, ਗੁਲਾਬੀ ਟੂਸਾ, ਪੱਲੇ ਦੀ ਚੈੱਕ ਕਰ ਲਓ ਕੁਆਲਿਟੀ। ਦੇਖੋ ਜੀ ਕਿੱਡੇ ਵੱਡੇ ਨਿੱਗਰ ਚੌੜੇ ਪੱਲਿਆਂ ਦਾ ਬੱਚਾ ਇਹ। ਆਪਦੇ ਮਾਂ ਪਿਓ ਤੋਂ ਮੇਰਾ ਭਰਾ ਪੂਰਾ ਲੰਮਾ ਆ, ਠੀਕ ਹੈ ਜੀ। ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਆਹ ਹੁੰਦੀ ਮੇਰਾ ਭਰਾ ਬਲੱਡ ਲਾਈਨ। ਉੱਪਰ ਕਰ ਲਓ, ਥੱਲੇ ਕਰ ਲਓ ਸੱਜਣੋ, ਜੇ ਪੂਛ ਬੰਦ ਆ ਤਾਂ ਬੰਦ ਹੀ ਰੱਖੋ, ਜਿਵੇਂ ਪੂਛ ਤਾਂ ਹੀ ਕਰਨੀਆਂ, ਅਗਲਾ ਪੱਲਾ ਕਰ ਸਕਦੇ ਹੋ ਤੁਸੀਂ ਚੈੱਕ, ਠੀਕ ਹੈ ਜੀ। ਪੂਰਾ ਸੱਜਣੋ ਤਸੱਲੀ ਵਾਲਾ ਜੋੜਾ ਤੇ ਤਸੱਲੀ ਵਾਲਾ ਬੱਚਾ। ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡੇ ਬਰੀਕ, ਕੋਈ ਚਰਬੀ ਨਹੀਂ, ਕੋਈ ਕੁਛ ਨਹੀਂ। ਆ ਲਓ ਜੀ ਦੇਖੋ। ਬਾਕੀ ਤੁਹਾਨੂੰ ਪਤਾ ਜਿਹੜਾ ਭਰਾ ਸ਼ਿਕਾਰੀ ਹੋਏਗਾ ਉਹ ਬੰਦੇ ਨੇ ਤਾਂ ਸੱਜਣੋ ਅੱਧੀ ਵੀਡੀਓ ਵੇਖ ਕੇ ਹੀ ਫੋਨ ਲਾ ਲੈਣਾ। ਬਾਕੀ ਜਿਹੜਾ ਹੋਊਗਾ ਕੁਛ ਜ਼ਿਆਦਾ ਪਰਖੀ, ਉਹਨੇ ਚਾਹੇ 4 ਤੋਂ 5 ਵਾਰੀ ਵੀਡੀਓ ਵੇਖ ਲੇ, ਉਹਨੇ ਫੋਨ ਲਾ ਕੇ ਫਿਰ ਵੀ ਕਹਿਣਾ ਵੀਰੇ ਜੋੜੇ ਦੀ ਗਾਰੰਟੀ ਹੋਏਗੀ। ਆ ਚੈੱਕ ਕਰ ਲਓ, ਆਹ ਸੀਗਾ ਵੀਰੇ ਆਪਣਾ ਬੱਚਾ। ਤੇ ਆਓ ਤੁਹਾਨੂੰ ਛੱਡ ਕੇ ਵਿਖਾਉਣੇ ਆ ਹੁਣ ਤਿੰਨੇ ਜਾਨਵਰ ਆਪਾਂ ਇਕੱਠੇ ਡੋਲੀ ਦੇ ਵਿੱਚ, ਠੀਕ ਹੈ ਜੀ। ਲਓ ਜੀ, ਆਹ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਸੱਜਣੋ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਸੱਜਣੋ ਇਸ ਜੋੜੇ ਦਾ ਆਪਾਂ ਤੁਹਾਨੂੰ ਬੱਚਾ ਵੀ ਵਿਖਾ ਦਿੰਨੇ ਆ, ਠੀਕ ਹੈ ਬਾਈ। ਬੱਚਾ ਥੱਲੋਂ ਕੱਢ ਕੇ ਉੱਪਰ ਛੱਡ ਦਿਓ। ਜੇ ਹੋਇਆ ਜੋੜਾ ਆਪਾਂ ਸੱਜਣੋ, ਬੱਚੇ ਬਹੁਤ ਫੁਰਤੀਲੇ, ਉੱਚੇ ਲੰਮੇ ਲੰਮੇ ਬੱਚੇ ਕੱਢਦਾ, ਛੱਡ ਦੇ ਵੀਰੇ। ਲਓ ਜੀ, ਆ ਚੈੱਕ ਕਰ ਲਓ ਮੇਰਾ ਭਰਾ ਬੱਚੇ ਆਪਣੇ ਦੀ ਕੁਆਲਿਟੀ। ਦੇਖੋ ਜੀ ਬੱਚੇ ਦਾ ਕੱਦ ਕਾਠ, ਆਪਦੇ ਮਾਂ ਪਿਓ ਨਾਲੋਂ ਵੀ ਸੱਜਣੋ ਇੰਚ ਲੰਬਾ ਹੀ ਹੋਣਾ, ਚੈੱਕ ਕਰ ਲਓ। ਮਾਂ ਪਿਓ ਦਾ ਕੱਦ ਦੇਖ ਲਓ ਤੇ ਬੱਚੇ ਦਾ ਕੱਦ ਦੇਖ ਲਓ ਜੀ। ਲਾਲ ਸਰਾ, ਕੱਚੀਆਂ ਪੀਲੀਆਂ ਅੱਖਾਂ, ਮਾਂ ਵਰਗੀਆਂ ਅੱਖਾਂ ਨੇ ਬੱਚੇ ਦੀਆਂ, ਠੀਕ ਹੈ ਜੀ। ਚੈੱਕ ਕਰ ਲਓ ਮੁਕੰਮਲ ਆਪਣਾ ਜੋੜਾ। ਤੇ ਉਹੀ ਭਰਾ ਆਪਣੇ ਨਾਲ ਕੰਟੈਕਟ ਕਰੇ ਜਿਹੜੇ ਬੰਦੇ ਨੂੰ ਜੋੜਾ ਚਾਹੀਦਾ ਹੋਵੇ ਸੱਜਣੋ। ਜੇ ਬੱਚੇ ਸਮੇਤ ਲੈਣਾ ਜੋੜੇ ਦਾ ਪ੍ਰਾਈਸ ਹੋਰ ਆ, ਜੇ ਸਿੰਗਲ ਜੋੜਾ ਲੈਣਾ ਉਹਦਾ ਪ੍ਰਾਈਸ ਹੋਰ ਲੱਗੇਗਾ। ਜੇ ਕਿਸੇ ਮੇਰੇ ਭਰਾ ਨੇ ਸਿੰਗਲ ਬੱਚਾ ਆਹ ਲੈਣਾ, ਉਹ ਸਿੰਗਲ ਬੱਚਾ ਵੀ ਲੈ ਸਕਦਾ ਆ। ਕਮੈਂਟ ਕਰਕੇ ਮੇਰਾ ਵੀਰ ਲਾਜ਼ਮੀ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਜੋੜਾ। ਤੇ ਮਿਲਦੇ ਹਾਂ ਸੱਜਣੋ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਸੱਜਣੋ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।